ਐਮਐਲਏ ਸਾਹਿਬ ਮੰਤਰੀ ਬਣਨ ਜਾ ਰਹੇ ਹੈ ਸੋਚ ਉਸੰਨੀ ਕਿ ਜਨਤਾ ਕਿੰਨੀ ਖੁਸ਼ੀ ਪ੍ਰਗਟ ਦੇਵੇਗੀ ਅੱਜ ਅੱਜ ਬੜੀ ਖੁਸ਼ੀ ਹੈ ਸਾਨੂੰ ਸਾਨੂੰ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਇਸ ਗੱਲ ਦੀ ਬਹੁਤ ਖੁਸ਼ੀ ਹੈ ਕੱਲ ਤੋਂ ਹੀ ਜਦੋਂ ਦਾ ਹੀ ਪਤਾ ਲੱਗਿਆ ਸਾਡੇ ਕੋਲ ਬਹੁਤ ਫੋਨ ਆ ਰਹੇ ਨੇ ਇਹ ਵਧਾਈਆਂ ਦੇਣ ਲਈ ਵੀ ਸਾਰੇ ਪਹੁੰਚ ਰਹੇ ਨੇ ਅਸੀਂ ਧੰਨਵਾਦ ਕਰਦੇ ਹਾਂ ਹਰਵਿੰਦ ਕੇਜਰੀਵਾਲ ਜੀ ਦਾ ਦੇ ਮੁੱਖਮੰਤ ਭਗਵੰਤ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਜਿਨ੍ਹਾਂ ਨੇ ਕੇ ਸਾਨੂੰ ਇਸ ਲਈ ਯੋਗ ਸਮਝਿਆ ਕਿ ਸਾਨੂੰ ਮੰਤਰੀ ਬਣਾਇਆ ਤੁਸੀਂ ਪਹੁੰਚ ਰਹੇ ਹੋ ਫਿਰ ਸੌਹ ਚੁਕ ਸਮਾਰੋਹ ਦੇ ਵਿੱਚ ਹਾਂ ਅਸੀਂ ਅੱਜ ਪਹੁੰਚ ਰਹੇ ਆਂ ਸ਼ਾਮ ਨੂੰ ਸੌਹ ਚੁਕ ਸਮਾਗਮ ਵਿੱਚ ਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਨੂੰ ਇਹ ਮੌਕਾ ਮਿਲਿਆ ਲੋਕਾਂ ਦੀ ਸੇਵਾ ਕਰਨ ਦਾ ਪਹਿਲਾਂ ਤੁਸੀਂ ਲੈ ਰਹੇ ਹਲਕੀ ਦੀ ਸੇਵਾ ਕਰਨੀ ਆ ਹੁਣ ਪੂਰੇ ਪੰਜਾਬ ਦੀ ਸੇਵਾ ਕਰਨੀ ਕਿਵੇਂ ਲੱਗਦਾ ਹੈ ਹਾਂ ਬਿਲਕੁਲ ਕਰਾਂਗੇ ਜੀ ਪਹਿਲਾਂ ਲੈਰੇ ਗਾਗੇ ਤੱਕ ਹਸੀ ਆਪ ਦੇ ਹਲਕੇ ਤੱਕ ਸੀਮਤ ਸੀ ਹੁਣ ਸਾਰੇ ਪੰਜਾਬ ਦੀ ਸੇਵਾ ਕਰਾਂਗੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਲੋਕ ਸਾਡਾ ਸਾਥ ਦੇਣਗੇ ਤੇ ਅਸੀਂ ਪੂਰੀ ਤਰ੍ਹਾਂ ਦੀ ਸੇਵਾ ਕਰਾਂਗੇ ਸਰ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਮੰਤਰੀ ਪਦ ਮਿਲਣ ਜਾ ਰਿਹਾ ਹੈ ਸੋਚ ਚੁੱਕਣਗੇ ਕੀ ਬਹੁਤ ਖੁਸ਼ੀ ਦੀ ਗੱਲ ਹੈ ਮੰਤਰੀ ਪਦ ਮਿਲਣ ਜਾ ਰਿਹਾ ਹੈ ਲੋਕਾਂ ਦੀਆਂ ਦੁਆਵਾਂ ਅੰਮਲੀ ਸਾਹਿਬ ਦੀ ਮਿਹਨਤ ਸਦਕਾ ਲੋਕਾਂ ਦੀਆਂ ਦੁਆਵਾਂ ਦੇ ਨਾਲ ਅ ਮੁੱਖ ਮੰਤਰੀ ਸਾਹਿਬ ਨੇ ਦੂਰੰਦੇਸ਼ੀ ਦੀ ਨਿਗਾਹ ਨਾਲ ਉਹਨਾਂ ਦੇ ਰਹਿਨਮਾਈ ਹੇਠ ਮੰਤਰੀ ਸਪੱਦ ਅੱਜ ਸੌਚ ਕੰਜਾਰੇ ਨੇ ਤੇ ਬਹੁਤ ਖੁਸ਼ੀ ਦੀ ਗੱਲ ਤੁਸੀਂ ਪਹੁੰਚ ਰਹੇ ਹੋ ਜੰਡੀਗੜ ਤੋਂ ਕੋਸ਼ਿਸ਼ ਹੈ ਪਹੁੰਚਣ ਦੀ ਤੇ ਅਰਵਿੰਦ ਕੇਜਰੀਵਾਲ ਜੀ ਦਾ ਕੀ ਕਹਿਣਾ ਚਾਹੋਗੇ ਧੰਨਵਾਦ ਸਾਹਿਬ ਬਹੁਤ ਧੰਨਵਾਦ ਹੈ ਸਾਰੀ ਹਾਈ ਕਮਾਂਡ ਦਾ ਕੇਜਰੀਵਾਲ ਜੀ ਦਾ ਭਗਵੰਤ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਚਾਹਾਂਗਾ ਅੱਜ ਸਾਡੇ ਇਲਾਕੇ ਲਈ ਤੇ ਸਾਰੇ ਇਲਾਕੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਬਰਿੰਦਰ ਗੋਇਲ ਜੀ ਜੋ 1992 ਤੋਂ ਹਲਕੇ ਦੀ ਸੇਵਾ ਕਰ ਰਹੇ ਨੇ ਮਾਨਯੋਗ ਅਰਵਿੰਦ ਕੈਂਜਰੀਵਾਲ ਜੀ ਭਗਵੰਤ ਮਾਨ ਜੀ ਸੰਦੀਪ ਪਾਟਕ ਜੀ ਦੀ ਟੀਮ ਨੇ ਉਹਨਾਂ ਨੂੰ ਇਸ ਯੋਗ ਸਮਝ ਕੇ ਮੰਤਰੀਪਦ ਦਿੱਤਾ ਹੈ ਤੇ ਉਹ ਉਮੀਦ ਸਾਰਾ ਇਲਾਕੇ ਦੇ ਵਿੱਚ ਬਹੁਤ ਖੁਸ਼ੀ ਹੈ ਉਮੀਦ ਕਰਦੇ ਆ ਵੀ ਇਹ ਸਾਡੇ ਇਲਾਕੇ ਪਹਿਲਾਂ ਵੀ ਉਹ ਬਹੁਤ ਮਿਹਨਤ ਕਰਦੇ ਸੀ ਤੇ ਉਹਨਾਂ ਹੋਰ ਬਹੁਤ ਮਿਹਨਤ ਕਰਕੇ ਇਲਾਕੇ ਨੂੰ ਕਾਫੀ ਅੱਗੇ ਲੈ ਜਾਣਗੇ ਕਿ ਸਾਡਾ ਲਹਿਰੇ ਹਲਕੇ ਦੇ ਐਮਐਲਏ ਨੇ ਜੋ ਵਰਿੰਦਰ ਕੋਇਲ ਜੀ ਜਿਹੜੇ ਦਿਨ ਰਾਤ ਮਿਹਨਤ ਪਹਿਲਾਂ ਤੋਂ ਹੀ ਕਰ ਰਹੇ ਨੇ 30 ਸਾਲਾਂ ਤੋਂ ਉਹ ਲਗਾਤਾਰ ਹਲਕੇ ਦੀ ਸੇਵਾ ਕਰ ਰਹੇ ਨੇ ਤੇ ਅੱਜ ਉਹਨਾਂ ਨੂੰ ਮਾਨਯੋਗ ਕੇਜਰੀਵਾਲ ਸਾਹਿਬ ਨੇ ਸੈਮਾਨੀਓ ਭਵੰਤ ਮਾਨ ਜੀ ਨੇ ਮਨਿਸਟਰੀ ਦੇ ਵਿੱਚ ਲਿਆ ਤਾਂ ਜਿਹੜੇ ਕਿ ਸ਼ਾਮ ਨੂੰ 5 ਵਜੇ ਸੰਡੇਗੜ ਵਿਖੇ ਸੌ ਚੱਕਣਗੇ ਤਾਂ ਸਾਰਾ ਹਲਕਾ ਹੀ ਵਧਾਈ ਦਾ ਪੱਤਰ ਹੈ ਸਾਰੇ ਹਲਕੇ ਦੀਆਂ ਦੁਆਵਾਂ ਸਾਰੇ ਹਲਕੇ ਦਾ ਆਸ਼ੀਰਵਾਦ ਉਹਨਾਂ ਦੇ ਨਾਲ ਹੈ ਮੈਨੂੰ ਲੱਗਦਾ ਹੁਣ ਲਹਿਰੇ ਹਲਕੇ ਦੀ ਕਿ ਸਮੁੱਚੇ ਪੰਜਾਬ ਦੀ ਜਿੰਨਾ ਉਹਨਾਂ ਦੇ ਹਿੱਸੇ 'ਚ ਹੋਏਗਾ ਉਸ ਵੱਲੋਂ ਕੋਈ ਉન્નਤੀ ਦੇ ਵਿੱਚ ਕੋਈ ਕਸਰ ਨਹੀਂ ਬਾਕੀ ਰਹੇਗੀ ਤੇ ਸਾਡਾ ਲਹਿਰਾ ਹਲਕਾ ਤਾਂ ਜਰੂਰ ਹੀ ਦਿਨ ਦੁਪਹਿਰੀ ਰਾਤ ਚੋਕਨੀ ਤਰੱਕੀ ਕਰੇਗਾ ਕਿਉਂਕਿ ਸਾਰਾ ਕੁਝ ਹੀ ਸਾਡਾ ਆਪਣਾ ਤਾਂ ਮੈਂ ਤੁਹਾਡੇ ਸਾਰਿਆਂ ਤੋਂ ਵੀ ਸਹਿਯੋਗ ਦੀ ਮੰਗ ਕਰਦੀ ਹੋਈ ਇਹ ਉਮੀਦ ਕਰਦੀ ਆ ਕਿ ਸਾਡਾ ਲਹਿਰਾ ਸ਼ਹਿਰ ਜੋ ਤੇ ਸਾਡਾ ਲਹਿਰਾ ਹਲਕਾ ਜੋ ਹੈ ਉਹ ਉਲੰਧੀਆਂ ਨੂੰ ਛੂਏਗਾ ਧੰਨਵਾਦ ਧੰਨਵਾਦ